ਜੈਤੋ ਦੇ ਤਿੰਨ ਦੱਲੇ ਪੱਤਰਕਾਰ ਹੈ, ਜਿਹੜੇ ਅਮੋਲਕ ਜੇ ਪੈਰਾਂ ਨੂੰ ਜ਼ਹਿਰ ਲਾ ਕੇ ਪੈ ਜੇ, ਚੱਟ ਚੱਟ ਮਰ ਜਾਣਗੇ। ਉਹ ਦੱਲੇ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਨਾ ਸਾਨੂੰ ਤੁਹਾਡੀ ਹਮਾਇਤ ਦੀ ਅੱਜ ਲੋੜ ਹੈ, ਨਾ ਸਾਡੀ ਤੁਹਾਡੀ ਕੱਲ ਲੋੜ ਹੈ। ਤੁਸੀਂ ਕਾਂਗਰਸ ਮੌਕੇ ਵੀ ਦਲਗਿਰੀ ਕੀਤੀ ਹੈ, ਕਦੇ ਕਿਹਦੀ ਦਲਗਿਰੀ ਕੀਤੀ ਹੈ? ਇੱਕ ਤਾਂ ਇੱਥੇ ਸਿਆਣਾ ਬਿਆਣਾ, ਸਾਰੀ ਜ਼ਿੰਦਗੀ ਵਧੀਆ ਕੀਤੀ, ਹੁਣ ਝਾਟੇ 'ਚ ਖੇਹ ਪਾਉਣ ਲੱਗਿਆ ਉਹ। ਕੋਈ ਵੀ ਖਬਰ ਮਜ਼ਦੂਰਾਂ ਖਿਲਾਫ ਹੋਵੇ, ਉਹਨੇ ਸ਼ੇਅਰ ਕਰਨੀ ਹੈ। ਕੋਈ ਖਬਰ ਕਿਸਾਨਾਂ ਖਿਲਾਫ ਹੋਵੇ, ਉਹਨੇ ਸ਼ੇਅਰ ਕਰਨੀ ਹੈ। ਅਸੀਂ ਅੱਜ ਇਸ ਸਟੇਜ ਤੋਂ ਚੈਲੰਜ ਕਰਦੇ ਹਾਂ, ਨਾ ਅਸੀਂ ਮਜ਼ਦੂਰਾਂ ਖਿਲਾਫ ਖਬਰ ਕਰਨੀ ਹੈ, ਨਾ ਅਸੀਂ ਕਿਸਾਨਾਂ ਖਿਲਾਫ ਕਰਨੀ ਹੈ, ਕਿਉਂਕਿ ਇਹ ਲੜਨ ਵਾਲੇ ਲੋਕ ਹੈ। ਜੇ ਸਾਡੇ ਲੋਕ ਕਮਜ਼ੋਰ ਹੋ ਗਏ, ਜੇ ਸਾਡੇ ਲੋਕਾਂ ਦੀ ਸ਼ਕਤੀ ਘਟ ਗਈ, ਇਹ ਸਰਕਾਰਾਂ ਸਾਨੂੰ ਦੱਬਣ ਨੂੰ ਫਿਰਦੀਆਂ। ਤੇ ਮੀਡੀਆ ਨਿਰਪੱਖ ਕਹਿੰਦੇ ਆ, ਪਰ ਅਸੀਂ ਨਿਰਪੱਖ ਨਹੀਂ ਆ, ਅਸੀਂ ਲੋਕ ਪੱਖੀ ਆ। ਜੇ ਲੋਕਾਂ ਤੇ ਜ਼ਬਰ ਹੋਊਗਾ, ਜੇ ਲੋਕਾਂ ਤੇ ਸਰਕਾਰ ਜ਼ਬਰ ਢਾਊਗੀ, ਅਸੀਂ ਲੋਕਾਂ ਵਾਲੇ ਪਾਸੇ ਖੜੇ ਦਿਖਾਵਾਂਗੇ। ਮੈਂ ਇਹ ਕਹਿਣਾ ਕਿ ਬਹੁਤਿਆਂ ਨੇ ਵਿਰੋਧ ਨਹੀਂ ਕੀਤਾ, ਬੇਸ਼ੱਕ ਸਾਥ ਨਹੀਂ ਦਿੱਤਾ, ਪਰ ਉਹਨਾਂ ਨੇ ਕੋਈ ਖਬਰ ਨਹੀਂ ਲਾਈ, ਕੁਛ ਨਹੀਂ ਲਾਈ। ਪਰ ਕਈ ਤਾਂ ਤੜਕੇ ਹੀ ਅਮੋਲਕ ਦੇ ਘਰੇ ਜਾ ਕੇ ਬਹਿ ਜਾਂਦੇ ਸੀ, ਜਦੋਂ ਤੱਕ ਅਮੋਲਕ ਇਹ ਨਹੀਂ ਕਹਿੰਦਾ ਬਾਈ ਖੇੜਾ ਛੱਡ ਦਿਓ ਯਾਰ, ਛੱਡਦੇ ਹੀ ਨਹੀਂ ਸੀ। ਜਥੇਬੰਦੀਆਂ ਨੇ ਡਟ ਕੇ ਹਮਾਇਤ ਕੀਤੀ ਹੈ। ਉੱਥੇ ਜੈਤੋ ਦੇ ਤਿੰਨ ਦੱਲੇ ਪੱਤਰਕਾਰ ਹੈ, ਨੋਟ ਕਰ ਲੈਣ, ਤਿੰਨ ਦੱਲੇ ਪੱਤਰਕਾਰ ਹੈ, ਜਿਹੜੇ ਅਮੋਲਕ ਜੇ ਪੈਰਾਂ ਨੂੰ ਜ਼ਹਿਰ ਲਾ ਕੇ ਪੈ ਜੇ, ਚੱਟ ਚੱਟ ਮਰ ਜਾਣਗੇ। ਉਹ ਦੱਲੇ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਨਾ ਸਾਨੂੰ ਤੁਹਾਡੀ ਹਮਾਇਤ ਦੀ ਅੱਜ ਲੋੜ ਹੈ, ਨਾ ਸਾਡੀ ਤੁਹਾਡੀ ਕੱਲ ਲੋੜ ਹੈ। ਤੁਸੀਂ ਕਾਂਗਰਸ ਮੌਕੇ ਵੀ ਦਲਗਿਰੀ ਕੀਤੀ ਹੈ, ਕਦੇ ਕਿਹਦੀ ਦਲਗਿਰੀ ਕੀਤੀ ਹੈ? ਇੱਕ ਤਾਂ ਇੱਥੇ ਸਿਆਣਾ ਬਿਆਣਾ, ਸਾਰੀ ਜ਼ਿੰਦਗੀ ਵਧੀਆ ਕੀਤੀ, ਹੁਣ ਝਾਟੇ 'ਚ ਖੇਹ ਪਾਉਣ ਲੱਗਿਆ ਉਹ, ਹੁਣ ਝਾਟੇ 'ਚ ਖੇਹ ਪਾਉਣ ਲੱਗਿਆ। ਇਹ ਕੋਈ ਵੀ ਖਬਰ ਮਜ਼ਦੂਰਾਂ ਖਿਲਾਫ ਹੋਵੇ, ਉਹਨੇ ਸ਼ੇਅਰ ਕਰਨੀ ਹੈ। ਕੋਈ ਖਬਰ ਕਿਸਾਨਾਂ ਖਿਲਾਫ ਹੋਵੇ, ਉਹਨੇ ਸ਼ੇਅਰ ਕਰਨੀ ਹੈ। ਅਸੀਂ ਅੱਜ ਇਸ ਸਟੇਜ ਤੋਂ ਚੈਲੰਜ ਕਰਦੇ ਹਾਂ, ਨਾ ਅਸੀਂ ਮਜ਼ਦੂਰਾਂ ਖਿਲਾਫ ਖਬਰ ਕਰਨੀ ਹੈ, ਨਾ ਅਸੀਂ ਕਿਸਾਨਾਂ ਖਿਲਾਫ ਕਰਨੀ ਹੈ, ਕਿਉਂਕਿ ਇਹ ਲੜਨ ਵਾਲੇ ਲੋਕ ਹੈ। ਜੇ ਸਾਡੇ ਲੋਕ ਕਮਜ਼ੋਰ ਹੋ ਗਏ, ਜੇ ਸਾਡੇ ਲੋਕਾਂ ਦੀ ਸ਼ਕਤੀ ਘਟ ਗਈ, ਇਹ ਸਰਕਾਰਾਂ ਸਾਨੂੰ ਦੱਬਣ ਨੂੰ ਫਿਰਦੀਆਂ। ਅਸੀਂ ਇਹ ਗੱਲ ਚੈਲੰਜ ਨਾਲ ਕਹਿੰਦੇ ਆ ਕਿ ਮੀਡੀਆ ਨਿਰਪੱਖ ਕਹਿੰਦੇ ਆ, ਪਰ ਅਸੀਂ ਨਿਰਪੱਖ ਨਹੀਂ ਆ, ਅਸੀਂ ਲੋਕ ਪੱਖੀ ਆ। ਜੇ ਲੋਕਾਂ ਤੇ ਜ਼ਬਰ ਹੋਊਗਾ, ਜੇ ਲੋਕਾਂ ਤੇ ਸਰਕਾਰ ਜ਼ਬਰ ਢਾਊਗੀ, ਅਸੀਂ ਲੋਕਾਂ ਵਾਲੇ ਪਾਸੇ ਖੜੇ ਦਿਖਾਵਾਂਗੇ। ਅਸੀਂ ਸਰਕਾਰ ਦਾ ਕੋਈ ਪੱਖ ਨਹੀਂ ਦਿਖਾਵਾਂਗੇ। ਜੇ ਜ਼ਬਰ ਕਰੂਗੀ, ਜੇ ਚੰਗੇ ਕੰਮ ਕਰੂਗੀ, ਦਿਖਾ ਦਿਆਂਗੇ, ਚੰਗੇ ਕੰਮ ਸਰਕਾਰ ਕਰੇ। ਪਰ ਜੇ ਕੋਈ ਕਵੇ, ਜਿਹੜੇ ਆ ਪੱਤਰਕਾਰ ਇੱਥੇ ਇੱਕ ਦੋ ਫਿਰਦੇ ਵੀ ਐ, ਮੈਂ ਇਹ ਕਹਿਣਾ ਕਿ ਬਹੁਤਿਆਂ ਨੇ ਵਿਰੋਧ ਨਹੀਂ ਕੀਤਾ, ਬੇਸ਼ੱਕ ਸਾਥ ਨਹੀਂ ਦਿੱਤਾ, ਪਰ ਉਹਨਾਂ ਨੇ ਕੋਈ ਖਬਰ ਨਹੀਂ ਲਾਈ, ਕੁਛ ਨਹੀਂ ਲਾਈ। ਪਰ ਕਈ ਤਾਂ ਤੜਕੇ ਹੀ ਅਮੋਲਕ ਦੇ ਘਰੇ ਜਾ ਕੇ ਬਹਿ ਜਾਂਦੇ ਸੀ, ਜਦੋਂ ਤੱਕ ਅਮੋਲਕ ਇਹ ਨਹੀਂ ਕਹਿੰਦਾ ਬਾਈ ਖੇੜਾ ਛੱਡ ਦਿਓ ਯਾਰ, ਛੱਡਦੇ ਹੀ ਨਹੀਂ ਸੀ ਕਦੇ ਉਹ ਔਰਤ। ਇੱਕ ਹੋਰ ਦੱਸ ਦਿੰਦਾ ਕਿ ਪੱਤਰਕਾਰ ਕੋਈ ਵੀ ਸਾਨੂੰ interview ਦੇਵੇ, ਜੇ ਉਹ ਕਹਿੰਦਾ ਕਿ ਮੈਂ ਖੁਦਕੁਸ਼ੀ ਕਰਦਾ, ਅਸੀਂ ਸਮਝਾਉਣੇ ਆ ਕਿ ਇਹ ਰਾਹ ਨਹੀਂ। ਅਸੀਂ ਉਹ ਖਬਰ 'ਚ ਕਹਿੰਦੇ ਆ, ਇੱਥੇ ਪੱਤਰਕਾਰ ਖਬਰਾਂ 'ਚ ਟਾਈਟਲ ਦੇਈ ਜਾਂਦੇ ਆ ਕਿ ਉਹ ਪੱਤਰਕਾਰਾਂ ਦੇ ਕਰਕੇ ਖੁਦਕੁਸ਼ੀ। ਹੱਦ ਹੋ ਗਈ ਯਾਰ, ਸ਼ਰਮ ਨਾਲ ਡੁੱਬ ਕੇ ਮਰ ਜਾਓ। ਉਹ ਨਾਲ ਨਹੀਂ ਖੜਨਾ, ਪਾਸੇ ਹੀ ਹੋ ਕੇ ਬਹਿ ਜਾਓ, ਦੱਲੇ ਤਾਂ ਨਾ ਬਣੋ ਕਿ ਅਮੋਲਕ ਦੇ ਸਾਰਾ ਉਮਰ ਦੱਲੇ ਹੀ ਬਣ ਕੇ ਰਹਿਣਾ। ਪਰ ਇਹ ਅਮੋਲਕ ਦੇ ਦੱਲੇ ਨਹੀਂ, ਇਹ ਸਾਰਿਆਂ ਦੇ ਦੱਲੇ ਆ। ਜਥੇਬੰਦੀਆਂ ਨੇ ਡਟ ਕੇ ਹਮਾਇਤ ਕੀਤੀ ਹੈ। ਉੱਥੇ ਜੈਤੋ ਦੇ ਤਿੰਨ ਦੱਲੇ ਪੱਤਰਕਾਰ ਹੈ, ਨੋਟ ਕਰ ਲੈਣ, ਤਿੰਨ ਦੱਲੇ ਪੱਤਰਕਾਰ ਹੈ ਜਿਹੜੇ ਅਮੋਲਕ ਜੇ ਪੈਰਾਂ ਨੂੰ ਜ਼ਹਿਰ ਲਾ ਕੇ ਪੈ ਜੇ, ਝੱਟ ਝੱਟ ਮਰ ਜਾਣਗੇ। ਉਹ ਦੱਲੇ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਨਾ ਸਾਨੂੰ ਤੁਹਾਡੀ ਹਮਾਇਤ ਦੀ ਅੱਜ ਲੋੜ ਹੈ, ਨਾ ਸਾਡੀ ਤੁਹਾਡੀ ਕੱਲ ਲੋੜ ਹੈ। ਤੁਸੀਂ ਕਾਂਗਰਸ ਮੌਕੇ ਵੀ ਦਲਗਿਰੀ ਕੀਤੀ ਹੈ, ਕਦੇ ਕਿਹਦੀ ਦਲਗਿਰੀ ਕੀਤੀ ਹੈ? ਇੱਕ ਤਾਂ ਇੱਥੇ ਸਿਆਣਾ ਬਿਆਣਾ, ਸਾਰੀ ਜ਼ਿੰਦਗੀ ਵਧੀਆ ਕੀਤੀ, ਹੁਣ ਝਾਟੇ 'ਚ ਖੇਹ ਪਾਉਣ ਲੱਗਿਆ ਉਹ, ਹੁਣ ਝਾਟੇ 'ਚ ਖੇਹ ਪਾਉਣ ਲੱਗਿਆ। ਇੱਕ ਕੋਈ ਵੀ ਖਬਰ ਮਜ਼ਦੂਰਾਂ ਖਿਲਾਫ ਹੋਵੇ, ਉਹਨੇ ਸ਼ੇਅਰ ਕਰਨੀ ਹੈ। ਕੋਈ ਖਬਰ ਕਿਸਾਨਾਂ ਖਿਲਾਫ ਹੋਵੇ, ਉਹਨੇ ਸ਼ੇਅਰ ਕਰਨੀ ਹੈ। ਅਸੀਂ ਅੱਜ ਇਸ ਸਟੇਜ ਤੋਂ ਚੈਲੰਜ ਕਰਦੇ ਹਾਂ, ਨਾ ਅਸੀਂ ਮਜ਼ਦੂਰਾਂ ਖਿਲਾਫ ਖਬਰ ਕਰਨੀ ਹੈ, ਨਾ ਅਸੀਂ ਕਿਸਾਨਾਂ ਖਿਲਾਫ ਕਰਨੀ ਹੈ, ਕਿਉਂਕਿ ਇਹ ਲੜਨ ਵਾਲੇ ਲੋਕ ਹੈ। ਜੇ ਸਾਡੇ ਲੋਕ ਕਮਜ਼ੋਰ ਹੋ ਗਏ, ਜੇ ਸਾਡੇ ਲੋਕਾਂ ਦੀ ਸ਼ਕਤੀ ਘਟ ਗਈ, ਇਹ ਸਰਕਾਰਾਂ ਸਾਨੂੰ ਦੱਬਣ ਨੂੰ ਫਿਰਦੀਆਂ। ਅਸੀਂ ਇਹ ਗੱਲ ਚੈਲੰਜ ਨਾਲ ਕਹਿੰਦੇ ਆ ਕਿ ਮੀਡੀਆ ਨਿਰਪੱਖ ਕਹਿੰਦੇ ਆ, ਪਰ ਅਸੀਂ ਨਿਰਪੱਖ ਨਹੀਂ ਆ, ਅਸੀਂ ਲੋਕ ਪੱਖੀ ਆ। ਜੇ ਲੋਕਾਂ ਤੇ ਜ਼ਬਰ ਹੋਊਗਾ, ਜੇ ਲੋਕਾਂ ਤੇ ਸਰਕਾਰ ਜ਼ਬਰ ਢਾਊਗੀ, ਅਸੀਂ ਲੋਕਾਂ ਵਾਲੇ ਪਾਸੇ ਖੜੇ ਦਿਖਾਵਾਂਗੇ। ਅਸੀਂ ਸਰਕਾਰ ਦਾ ਕੋਈ ਪੱਖ ਨਹੀਂ ਦਿਖਾਵਾਂਗੇ। ਜੇ ਜ਼ਬਰ ਕਰੂਗੀ, ਜੇ ਚੰਗੇ ਕੰਮ ਕਰੂਗੀ, ਦਿਖਾ ਦਿਆਂਗੇ ਚੰਗੇ ਕੰਮ ਸਰਕਾਰ ਕਰੇ। ਪਰ ਜੇ ਕੋਈ ਕਵੇ, ਜਿਹੜੇ ਆ ਪੱਤਰਕਾਰ ਇੱਥੇ ਇੱਕ ਦੋ ਫਿਰਦੇ ਵੀ ਆ, ਮੈਂ ਇਹ ਕਹਿਣਾ ਕਿ ਬਹੁਤਿਆਂ ਨੇ ਵਿਰੋਧ ਨਹੀਂ ਕੀਤਾ, ਬੇਸ਼ੱਕ ਸਾਥ ਨਹੀਂ ਦਿੱਤਾ, ਪਰ ਉਹਨਾਂ ਨੇ ਕੋਈ ਖਬਰ ਨਹੀਂ ਲਾਈ, ਕੁਛ ਨਹੀਂ ਲਾਈ। ਪਰ ਕਈ ਤਾਂ ਤੜਕੇ ਹੀ ਅਮੋਲਕ ਦੇ ਘਰੇ ਜਾ ਕੇ ਬਹਿ ਜਾਂਦੇ ਸੀ। ਜਦੋਂ ਤੱਕ ਅਮੋਲਕ ਇਹ ਨਹੀਂ ਕਹਿੰਦਾ ਬਾਈ ਖੇੜਾ ਛੱਡ ਦਿਓ ਯਾਰ, ਛੱਡਦੇ ਹੀ ਨਹੀਂ ਸੀ। ਹੱਦ ਹੋ ਗਈ ਯਾਰ, ਸ਼ਰਮ ਨਾਲ ਡੁੱਬ ਕੇ ਮਰ ਜਾਓ। ਉਹ ਨਾਲ ਨਹੀਂ ਖੜਨਾ, ਪਾਸੇ ਹੀ ਹੋ ਕੇ ਬਹਿ ਜਾਓ, ਦੱਲੇ ਤਾਂ ਨਾ ਬਣੋ ਕਿ ਅਮੋਲਕ ਦੇ ਸਾਰਾ ਉਮਰ ਦੱਲੇ ਹੀ ਬਣ ਕੇ ਰਹਿਣਾ। ਪਰ ਇਹ ਅਮੋਲਕ ਦੇ ਦੱਲੇ ਨਹੀਂ, ਇਹ ਸਾਰਿਆਂ ਦੇ ਦੱਲੇ ਆ।